ਤੁਸੀਂ ਦੇਖ ਰਹੇ ਹੋ Hoshiarpur Focus, ਮੈਂ ਰਜਿੰਦਰ ਕੌਰ ਬੱਬੂ। ਅੱਜ ਦਿਨ ਸ਼ੁੱਕਰਵਾਰ ਨੂੰ ਮੋਨਸਰ ਮੰਦਰ ਮੁਕੇਰੀਆਂ ਵਿਖੇ ਜਾਗਰਨ ਦੇ ਸਬੰਧ ਵਿੱਚ ਵਿਸ਼ਾਲ ਲੰਗਰ ਭੰਡਾਰਾ ਲਗਾਇਆ ਗਿਆ, ਜਿਸ ਵਿੱਚ ਲ- ਇਲਾਕੇ ਦੇ ਲੋਕਾਂ ਨੇ ਲੰਗਰ ਛਕਿਆ ਤੇ ਮਹਾਮਾਈ ਦੀ ਜੈ ਜੈਕਾਰ ਕੀਤੀ। ਲੰਗਰ ਵਿੱਚ ਦਾਲ ਚੌਲ, ਮਾਣੀ, ਮਿੱਠੇ ਚੌਲ ਸੰਗਤਾਂ 'ਚ ਵਰਤਾਏ ਗਏ। ਇਸ ਮੌਕੇ ਕਲੱਬ ਦੇ ਸਾਰੇ ਮੈਂਬਰਾਂ ਨੇ ਮਹਾਮਾਈ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਕੰਜਕ ਪੂਜਨ ਕਰਕੇ ਕੰਜਕਾਂ ਦੇ ਪੈਰ ਧੁਆਏ ਤੇ ਕੰਜਕਾਂ ਨੂੰ ਭੋਗ ਲਗਾ ਕੇ ਲੰਗਰ ਦੀ ਸ਼ੁਰੂਆਤ ਕੀਤੀ, ਜਿਹੜਾ ਕਿ ਦੇਰ ਸ਼ਾਮ ਤੱਕ ਚੱਲਿਆ। ਇਹ ਲੰਗਰ ਪਿਛਲੇ ਬੱਤੀ ਸਾਲਾਨਾ ਜਾਗਰਨ ਕਰਵਾਇਆ ਜਾ ਰਿਹਾ ਹੈ ਅਤੇ ਜਾਗਰਨ ਦੇ ਵਿੱਚ ਵਿਸ਼ਵ ਸਮਰਾਟ ਕਲਾਕਾਰ ਆਪਣੀਆਂ ਹਾਜ਼ਰੀਆਂ ਲਗਵਾਉਂਦੇ ਹਨ। ਇਸੇ ਸਬੰਧ ਵਿੱਚ ਸ਼ਨੀਵਾਰ ਨੂੰ ਇਕੱਤੀ ਤਰੀਕ ਦਿਨ ਮਹਾਮਾਈ ਦਾ ਜਾਗਰਨ ਅੰਮ੍ਰਿਤਸਰ ਤੋਂ ਲਵੀ ਲਵੀਸ਼ ਲਵ ਆਪਣੀ ਆਵਾਜ਼ ਰਾਹੀਂ ਮਹਾਮਾਈ ਦਾ ਜਾਗਰਨ ਕਰਨਗੇ। ਇਸ ਮੌਕੇ ਭਵਨ ਅਤੇ ਸਟੇਜ ਬਹੁਤ ਹੀ ਵਧੀਆ ਸਜਾਈ ਜਾਵੇਗੀ। ਮਹਾਮਾਈ ਦਾ ਭਵਨ ਦੇਖਣ ਯੋਗ ਹੋਵੇਗਾ। ਪ੍ਰਦੀਪ ਖਤਰਾ ਜੀ ਵੱਲੋਂ ਪੂਰੇ ਇਲਾਕੇ ਨੂੰ ਜਿਸ ਇਸ ਜਾਗਰਨ ਵਿੱਚ ਖੁੱਲ੍ਹਾ ਸੱਦਾ ਭੇਜਿਆ ਜਾਂਦਾ ਹੈ। ਖਤਰਾ ਜੀ ਨੇ ਦੱਸਿਆ ਕਿ ਇਹ ਲੰਗਰ ਉਹ ਇਲਾਕੇ ਦੀ ਭਲਾਈ ਤੇ ਬਿਹਤਰੀ ਵਾਸਤੇ ਕਰਵਾਉਂਦੇ ਰਹਿੰਦੇ ਹਨ। ਆਓ ਅਸੀਂ ਇਸ ਜਾਗਰਨ ਦਾ ਹਿੱਸਾ ਬਣੀਏ ਤੇ ਆਪਣਾ ਆਪਣਾ ਯੋਗਦਾਨ ਇਸ ਵਿੱਚ ਜਾਗਰਨ ਵਿੱਚ ਪਾਈਏ। ਇਸ ਮੌਕੇ ਠਾਕੁਰ ਕੁਲਦੀਪ ਸਿੰਘ, ਅਸ਼ਵਨੀ ਹਲਵਾਈ, ਚ- ਧਰਮਚੰਦ, ਮੋਹਿਤ ਕੁਮਾਰ, ਜੋਗਿੰਦਰਪਾਲ, ਬੀਏ ਕੁਮਾਰ, ਸ਼ੀਲੂ ਠਾਕਰ, ਦਲਜੀਤ ਜੀਤਾ, ਬਿੱਲਾ, ਲਾਡੀ, ਲਵਲੀ, ਰਵੀ, ਜਸਵੰਤ ਸਿੰਘ, ਨਵੀ ਖਤਰਾ, ਮੀਤੂ, ਬ੍ਰਿਜਮੋਹਨ, ਵਿਜੇ ਕੁਮਾਰ, ਪ੍ਰਿੰਸ ਕਤਨਾ, ਮੋਹਨ ਲਾਲ ਤੱਖੀ, ਚਟਨੀ ਭਾ, ਅਸ਼ੋਕ ਸੂ ਸਟੋਰ, ਮੋਹਿਤ ਕੁਮਾਰ, ਧਰਮ ਸਿੰਘ ਤੇ ਹੋਰ ਵੀ ਮਾਤਾ ਦੇ ਭਗਤ ਹਾਜ਼ਰ ਸਨ। ਜੇਕਰ ਤੁਸੀਂ ਸਾਡਾ Hoshiarpur Focus ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜੈ ਮਾਂ ਚਿੰਤਪੁਰਨੀ ਕਲੱਬ ਮੋਹਨਸਰ ਮੰਦਿਰ ਨੇੜੇ ਤਲਵਾੜਾ ਬੱਸ ਸਟੈਂਡ ਮੁਕੇਰੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੱਤੀਵਾਂ ਮਹਾਮਾਈ ਦਾ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਹੈ। ਇਹ ਜਾਗਰਣ ਵਿਸ਼ਵ ਸ਼ਾਂਤੀ ਲਈ ਕਰਵਾਇਆ ਜਾਂਦਾ ਹੈ। ਅਸੀਂ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਹੇ ਮਹਾਰਾਣੀਏ, ਸਾਡੇ ਸ਼ਹਿਰ ਤੇ ਸਾਡੇ ਦੇਸ਼ ਤੇ ਮਿਹਰ ਭਰਿਆ ਹੱਥ ਰੱਖੀ, ਤੰਦਰੁਸਤੀਆਂ ਬਖਸ਼ੀ, ਤਰੱਕੀਆਂ ਬਖਸ਼ੀ। ਇਸ ਤੋਂ ਇਲਾਵਾ ਜੈ ਮਾਂ ਚਿੰਤਪੁਰਨੀ ਕਲੱਬ ਸਮਾਜ ਭਲਾਈ ਦੇ ਕੰਮ ਵੀ ਕਰਦੀ ਹੈ। ਗਰੀਬ ਲੜਕੀਆਂ ਦੀ ਸ਼ਾਦੀ ਦੇ ਵਿੱਚ ਕਲੱਬ ਵੱਲੋਂ ਵੀ ਮਦਦ ਕੀਤੀ ਜਾਂਦੀ ਹੈ ਤੇ ਬਲੱਡ ਦੀ ਵੀ ਸੇਵਾ ਕੀਤੀ ਜਾਂਦੀ ਹੈ। ਤਾਂ ਮੈਂ ਮਹਾਮਾਈ ਦੇ ਚਰਨਾਂ ਵਿੱਚ ਸਾਰੇ ਕਲੱਬ ਦੇ ਸਾਥੀਆਂ ਨਾਲ ਮਿਲ ਕੇ ਅਰਦਾਸ ਕਰਦਾ ਕਿ ਮਹਾਰਾਣੀਏ, ਸਾਡੀ ਇਹ ਕਲੱਬ ਨੂੰ ਆਸ਼ੀਰਵਾਦ ਦਿਓ। ਸਾਡੀ ਇਹ ਕਲੱਬ ਦਿਨ ਦੁੱਗਣੀ ਰਾਤ ਚੌਗਣੀ ਤੁਹਾਡੇ ਆਸ਼ੀਰਵਾਦ ਦੇ ਥੱਲੇ ਇਹ ਤਰੱਕੀ ਕਰਦੀ ਰਹੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਸਾਡੇ ਇਸ ਜਾਗਰਣ ਦੇ ਵਿੱਚ ਪੰਜਾਬ ਦੇ ਪ੍ਰਸਿੱਧ ਜਾਗਰਣ ਸਮਰਾਟ ਲਵਿਸ਼ ਲਵ ਐਂਡ ਪਾਰਟੀ ਅੰਮ੍ਰਿਤਸਰ, ਯੋਨੀ ਕਸ਼ਯਪ ਮੁਕੇਰੀਆਂ ਵਾਲੇ ਮਹਾਮਾਈ ਦਾ ਗੁਣਗਾਨ ਕਰਨਗੇ। ਕੱਲ ਇਕੱਤੀ ਤਰੀਕ ਨੂੰ ਰਾਤ ਨੂੰ ਠੀਕ ਸਾਢੇ ਅੱਠ ਵਜੇ ਇਸੇ ਹੀ ਪੰਡਾਲ ਮੋਹਨਸਰ ਮੰਦਿਰ ਮੁਕੇਰੀਆਂ ਦੇ ਵਿੱਚ। ਇਹ ਸਾਡਾ ਬੱਤੀਵਾਂ ਸਾਲਾਨਾ ਜਾਗਰਣ ਹੈ। ਮੁੱਖ ਮਹਿਮਾਨ ਮੇਰਾ ਸਾਰਾ ਸ਼ਹਿਰ ਮੁਕੇਰੀਆਂ ਹੀ ਮੁੱਖ ਮਹਿਮਾਨ ਹੈ ਜੀ। ਸਾਰਿਆਂ ਦਾ ਸਵਾਗਤ ਹੈ ਜੀ।
ਅੱਜ ਅਸੀਂ ਪਹੁੰਚੇ ਹਾਂ ਮੁਕੇਰੀਆਂ ਦੇ ਮੋਹਨਸਰ ਮੰਦਿਰ ਵਿਖੇ। ਸਾਡੀ Hoshiarpur Focus ਦੀ ਟੀਮ ਸਾਡੇ ਨਾਲ ਆਈ ਹੈ ਤੇ ਇੱਥੇ ਜਿਹੜਾ ਜਾਗਰਣ ਹੁੰਦਾ ਪਿਛਲੇ ਤੀਹ ਬੱਤੀ ਸਾਲਾਂ ਤੋਂ, ਇਹਨਾਂ ਦੇ ਪ੍ਰਧਾਨ ਆ ਪ੍ਰਦੀਪ ਖਤਰਾ ਜੀ ਤੇ ਇੱਥੇ ਜਿਹੜੇ ਹਲਵਾਈ ਲੱਗੇ ਕੈਟਰ ਅਸ਼ਵਨੀ ਜੀ। ਆਓ ਅੱਜ ਦੋ ਗੱਲਾਂ ਉਹਨਾਂ ਨਾਲ ਕਰੀਏ ਤੇ ਇਸ ਪ੍ਰੋਗਰਾਮ ਬਾਰੇ ਇਹਨਾਂ ਤੋਂ ਚਾਨਣਾ ਲਈਏ।
ਜੈ ਮਾਤਾ ਦੀ। ਇਹ ਜੈ ਮਾਂ ਚਿੰਤਪੁਰਨੀ ਕਲੱਬ ਦਾ ਕੱਲ ਬੜੀ ਹੁੰਮ ਹੁਮਾ ਕੇ ਮਹਾਮਾਈ ਦਾ ਜਾਗਰਣ ਹੋ ਰਿਹਾ। ਉਹਦੇ ਉਪਲਕਸ਼ ਵਿੱਚ ਅੱਜ ਦੇ ਦਿਹਾੜੇ ਵਿੱਚ ਲੰਗਰ ਮਹਾਮਾਈ ਦੇ ਨਾਮ ਦਾ ਚੱਲ ਰਿਹਾ ਹੈ। ਅਸੀਂ ਪ੍ਰਧਾਨ ਪ੍ਰਦੀਪ ਖਤਰਾ ਜੀ ਦੇ ਬੜਾ ਧੰਨਵਾਦ ਆ ਕਿ ਜਿਨ੍ਹਾਂ ਨੇ ਐਡੇ ਉੱਚੇ ਢੰਗ ਦੇ ਨਾਲ ਇਹ ਲੰਗਰ ਦੇ ਤੇ ਜਾਗਰਣ ਦਾ ਜਮਾ ਚੁੱਕਿਆ ਹੈ। ਬਹੁਤ ਹੀ ਸਾਰੇ ਸ਼ਹਿਰ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਸਾਰੇ ਵੱਧ ਤੋਂ ਵੱਧ ਆਪਣੀ ਹਾਜ਼ਰੀ ਜ਼ਿਆਦਾ ਤੋਂ ਜ਼ਿਆਦਾ ਜਾਗਰਣ ਦੇ ਵਿੱਚ ਲਵਾਉਣ। ਜੈ ਮਾਤਾ ਦੀ।
ਧੰਨਵਾਦ ਜੀ।
ਜਾਗਰਨ ਦੇ ਸੰਬੰਧ ਵਿੱਚ ਸਭ ਕੁਝ ਆਏ ਪ੍ਰਧਾਨ ਸਾਹਿਬ ਨੇ ਦੱਸ ਦਿੱਤਾ। ਅਸੀਂ ਸਿਰਫ ਇਹੀ ਗੱਲ ਕਹਾਂਗੇ ਵੀ ਇਹ ਜਿਹੜਾ ਜਾਗਰਨ ਹੈਗਾ, ਇਹ ਦੇਸ਼ ਦੀ ਭਲਾਈ ਵਾਸਤੇ ਤੇ ਸ਼ਹਿਰ ਦੀ ਭਲਾਈ ਵਾਸਤੇ ਕਰਵਾਇਆ ਜਾ ਰਿਹਾ ਹੈ। ਹਰ ਸਾਲ ਹੀ ਇਹ ਜਾਗਰਣ ਕਰਵਾਇਆ ਜਾਂਦਾ ਰਿਹਾ ਹੈ ਤੇ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਵੀ ਇਹ ਜਾਗਰਣ ਹੁੰਦਾ ਰਹੇਗਾ। ਬਹੁਤ ਬਹੁਤ ਧੰਨਵਾਦ।